ਹਾਂ, ਹਉਮੈ ਦੀ ਨਿਵਰਤੀ ਦਾ ਉਪਾਅ ਗੁਰੂ ਨਾਨਕ ਜੀ ਭਗੀਰਥ ਨੂੰ ਕਹਿੰਦੇ ਨੇ, ਭਗੀਰਥ ਹਉਮੈ ਦੀ ਨਿਵਰਤੀ ਵਾਸਤੇ, ਕਲਿਆਣ ਵਾਸਤੇ, ਮੁਕਤ ਵਾਸਤੇ, ਸਾਰੇ ਦੁੱਖਾਂ ਤੋਂ ਬਰੀ ਹੋਣ ਵਾਸਤੇ ਤਿੰਨ ਸਾਧਨ ਹਨ ਸਾਡੇ ਘਰ ਵਿੱਚ। ਪ੍ਰਾਣਾਯਾਮ ਆਦਿ ਪਹਿਲੇ ਸਮੇਂ ਦੇ ਕਠਿਨ ਸਾਧਨ ਸਨ। ਗੋਰਖ ਦੇ ਪਾਸ ਰਾਜੇ ਰਾਜਿਆਂ ਦੇ ਪੁੱਤਰ ਪਹੁੰਚੇ, ਉਹ ਕਹਿਣਗੇ ਪਹਿਲੇ ਰਾਜ ਭਾਗ ਛੱਡੋ, ਕੰਨਾਂ 'ਚ ਮੁੰਦਰਾਂ ਪਾਓ, ਸਭ ਤਿਆਗ ਕਰਕੇ ਇੱਥੇ ਆਓ, ਫਿਰ ਤੁਹਾਨੂੰ ਕਲਿਆਣ ਦਾ ਰਸਤਾ ਮਿਲੇਗਾ। ਪ੍ਰਾਣਾਯਾਮ ਕਰੋ, ਬੜੀਆਂ ਕਠਿਨ ਤਪੱਸਿਆਵਾਂ ਕਰੋ, ਫਿਰ ਕਲਿਆਣ ਹੋਵੇਗੀ। ਸੋ ਇਉਂ ਗੁਰੂ ਜੀ ਨੇ ਐਸਾ ਨਹੀਂ ਕਿਹਾ, ਗੁਰੂ ਜੀ ਨੇ ਕਿਹਾ ਕਿਤੇ ਰਹੋ, ਜਿੱਥੇ ਵੀ ਉਹ ਖੇਤੀ ਪੱਤੀ ਕਰੋ, ਨੌਕਰੀ ਕਰੋ, ਵਣਜ ਵਪਾਰ ਕਰੋ, ਆਪਣਾ ਸਾਰਾ ਕੰਮ ਦਰਅਸਲ ਇਮਾਨਦਾਰੀ ਨਾਲ ਕਰੋ, ਪਰ ਤਿੰਨ ਸਾਧਨ ਪਕਾਓ ਕਿ ਹਉਮੈ ਦੇਹ ਹੰਗਤਾ ਦੇ ਮਮਤਾ ਦਾ ਪਰਿਤਿਆਗ ਵਿਚਾਰ ਦੁਆਰਾ ਔਰ ਵਾਹਿਗੁਰੂ ਦੇ ਨਾਮ ਨਾਲ ਇੱਕ ਰਸ ਬਿਰਤੀ ਲਗਾਉਣੀ। ਬਾਰ-ਬਾਰ ਸੁਰਤ ਖਿਆਲ ਨੂੰ ਬਾਹਰੋਂ ਰੋਕ ਕੇ ਸਿਮਰਨ ਦੇ ਵਿੱਚ ਲਿਵਲੀਨ ਕਰੋ, ਜਿਵੇਂ ਤੇਲ ਧਾਰਾ ਵੱਲ ਤੇਲ ਦੀ ਧਾਰ ਇੱਕ ਰਸ ਪੈਂਦੀ ਹੈ, ਇਉਂ ਬਿਰਤੀ ਵਾਹਿਗੁਰੂ ਦੇ ਸਿਮਰਨ ਵਿੱਚ ਲਗਾਓ। ਔਰ ਭਾਣਾ ਮਿੱਠਾ ਮੰਨਣਾ। ਦੁੱਖ ਸੁੱਖ ਪ੍ਰਾਰਬਧ ਅਨੁਸਾਰ ਜੋ ਸਰੀਰ ਤੇ ਆਉਂਦੇ ਹਨ, ਉਹਨਾਂ ਨੂੰ ਵਾਹਿਗੁਰੂ ਦੀ ਰਜ਼ਾ, ਆਪਣੇ ਪਿਛਲੇ ਕਰਮਾਂ ਦਾ ਫਲ ਜਾਣ ਕੇ ਉਹਦੇ ਵਿੱਚ ਪ੍ਰਸੰਨ ਰਹਿਣਾ। ਇਹ ਤਿੰਨ ਸਾਧਨ ਜਿਸ ਨੇ ਪਕਾ ਲਏ, ਜਿਸ ਨੇ ਤਿੰਨਾਂ ਸਾਧਨਾਂ ਦਾ ਵਾਰ-ਵਾਰ ਅਭਿਆਸ ਕਰਕੇ ਆਪਣਾ ਜੀਵਨ ਬਣਾ ਲਿਆ, ਥੋੜਾ ਚਿਰ ਵਿੱਚ ਹੀ ਉਹ ਜੀਵਨ ਮੁਕਤ ਹੋ ਗਿਆ, ਜਿਉਂਦਾ ਮੁਕਤ ਹੋ ਜਾਂਦਾ ਹੈ। ਔਰ ਜਿਹੜਾ ਜੀਵਨ ਮੁਕਤ ਹੋ ਗਿਆ, ਮਰਨ ਤੋਂ ਬਾਅਦ ਉਹਨੂੰ ਦੇ ਕਿੱਥੇ ਤਾਂ ਵਿਦੇਹ ਮੋਕਸ਼ ਤਾਂ ਲਾਜ਼ਮੀ ਹੈ। ਸੋ ਇਉਂ ਕਰਕੇ ਗੁਰੂ ਜੀ ਕਹਿਣਗੇ ਹਉਮੈ ਦਾ ਰੋਗ, ਕੋਹੜ ਦਾ ਰੋਗ ਵਾਰ-ਵਾਰ ਜਨਮਾਂ ਦੇ ਚੱਕਰ ਵਿੱਚ ਲਿਆਉਣ ਵਾਲਾ ਹੈ। ਸਭ ਤੋਂ ਪਹਿਲਾ ਰੋਗ ਇਹ ਹੈ। ਇਸ ਨੂੰ ਨਾਮ ਸਿਮਰਨ ਔਰ ਹਉਮੈ ਦਾ ਤਿਆਗ ਤੇ ਭਾਣਾ ਮਿੱਠਾ ਮੰਨਣਾ, ਇਹਨਾਂ ਦੁਆਰਾ ਦੂਰ ਕੀਤਾ ਜਾਂਦਾ ਹੈ। ਗੁਰੂ ਜੀ ਨੇ ਇਹ ਉਪਦੇਸ਼ ਹਉਮੈ ਦੀ ਨਿਵਰਤੀ ਦਾ ਸਾਧ ਸਭ ਤੋਂ ਵੱਡਾ। ਇੱਕ ਕੋਈ ਵੱਡੇ ਰਾਜ ਭਾਗ ਦਾ ਮਾਲਕ ਰਾਜਾ ਹੈ, ਇਤਨੇ ਜਿਸਮਾਨੀ ਸੁੱਖ ਪ੍ਰਾਪਤ ਹਨ ਜਿਸ ਨੂੰ ਭੁਗਦਾ ਭੁਗਦਾ ਅੱਕ ਤ੍ਰਿਪਤੀ ਨਹੀਂ ਹੁੰਦੀ। ਤ੍ਰਿਪਤੀ ਆਤਮਾ ਵਿੱਚ ਹੈ, ਹੋਰ ਦੁਨੀਆ ਦਾ ਪਦਾਰਥ ਇਸ ਨੂੰ ਕੋਈ ਪੂਰਨ ਤ੍ਰਿਪਤ ਨਹੀਂ ਕਰ ਸਕਦਾ ਹੈ, ਨਿਯਮ ਹੈ। ਸੋ ਉਸ ਦੇ ਚਿੱਤ ਵਿੱਚ ਵੈਰਾਗ ਪੈਦਾ ਹੋ ਗਿਆ। ਕਿਸੇ ਅਵਿਨਾਸ਼ੀ ਸੁੱਖ ਵਾਸਤੇ ਉਹਦੇ ਚਿੱਤ ਵਿੱਚ ਖਿਆਲ ਆਇਆ ਵੀ ਇਹੋ ਜਿਹਾ ਸੁੱਖ ਜਿਸ ਸੁੱਖ ਦਾ ਕਦੇ ਵੀ ਨਾਸ਼ ਨਾ ਹੋਵੇ, ਜਿਸ ਸੁੱਖ ਤੋਂ ਬਾਅਦ ਫਿਰ ਦੁੱਖ ਨਾ ਆ ਕੇ ਲੱਗੇ, ਉਹ ਪ੍ਰਾਪਤ, ਉਹ ਹੈ ਅਵਿਨਾਸ਼ੀ ਸੁੱਖ, ਆਤਮ ਸੁੱਖ। ਉਸਨੇ ਸੋਚਿਆ ਵੀ ਰਾਜ ਭਾਗ ਛੱਡ ਕੇ ਮੈਂ ਕਿਤੇ ਰੋਹੀਆਂ ਵਿੱਚ ਜਾ ਕੇ ਇਕਾਂਤ ਥਾਂ ਬੈਠ ਕੇ ਭਜਨ ਕਰਾਂ, ਉੱਥੇ ਇਸ ਅਵਸਥਾ ਨੂੰ ਪ੍ਰਾਪਤ ਹੋਵਾਂ। ਉਸ ਦੀ ਰਾਣੀ ਨੇ ਕਿਹਾ, ਉਹ ਸਮਝ ਵਾਲੀ ਸੀ, ਰਾਜਨ ਰਾਜ ਭਾਗ ਛੱਡਣ ਦੀ ਲੋੜ ਨਹੀਂ, ਵਿੱਚੇ ਰਹਿ ਕੇ ਸਭ ਕੁਝ ਹੋ ਸਕਦਾ ਹੈ। ਉਹ ਵੈਰਾਗ ਦੀ ਦਿਸ਼ਾ ਵਿੱਚ ਆਇਆ, ਵੈਰਾਗ ਦੀ ਲਹਿਰ ਵਿੱਚ ਆਇਆ, ਕਹਿਣ ਲੱਗਿਆ ਮੈਂ ਤੈਨੂੰ ਮੁਰਸ਼ਿਦ ਮੰਨਣ ਨੂੰ ਤਿਆਰ ਨਹੀਂ, ਬਸ ਮਤ ਬੋਲੋ। ਛੱਡ ਛਡਾ ਕੇ ਕਿਸੇ ਇਕਾਂਤ ਥਾਂ, ਇੱਕ ਝੀਲ ਹੈ, ਉਸਦੇ ਕਿਨਾਰੇ ਇੱਕ ਛਪਰੀ ਬਣਾ ਲਈ, ਉੱਥੇ ਬਹਿ ਕੇ ਭਜਨ ਤਪ ਕਰਨ ਲੱਗ ਪਿਆ। ਕਈ ਸਾਲ ਗੁਜ਼ਾਰੇ। ਜਦੋਂ ਬਹਿੰਦਾ ਹੈ ਬਾਹਰੋਂ ਬਿਰਤੀ ਅੰਤਰਮੁਖ ਕਰਕੇ ਸਮਾਧਿਸ਼ਟ ਹੁੰਦਾ ਹੈ, ਮਨ ਟਿਕ ਜਾਂਦਾ ਹੈ, ਸੁਖੀ ਔਰ ਸ਼ਾਂਤ ਹੁੰਦਾ ਹੈ। ਪਰ ਜਦੋਂ ਕੁਛ ਨਾ ਕੁਛ ਸਰੀਰ ਦੀ ਕਿਰਿਆ ਕਰਨੀ, ਨਹਾਉਣਾ ਧੋਣਾ ਹੋਰ ਕੋਈ ਕਰਨਾ ਬਣਦਾ ਸਰੀਰ ਤੋਂ, ਫਿਰ ਮਨ ਦੁਲੱਤੇ ਮਾਰਨ ਲੱਗ ਪੈਂਦਾ, ਫਿਰ ਫੁਰਨੇ ਉਠਾਉਣ ਲੱਗ ਪੈਂਦਾ, ਉਹ ਦੁੱਖ ਰੂਪ ਅਵਸਥਾ ਹੁੰਦੀ ਹੈ। ਸੋ ਇਹ ਅਵਸਥਾ ਬੜੀ ਦੇਰ ਤੇ ਚਲੀ ਆ ਰਹੀ ਹੈ। ਜਿਸ ਵਕਤ ਸਮਾਧਿਸ਼ਟ ਹੁੰਦਾ ਹੈ, ਮਨ ਸ਼ਾਂਤ ਹੋ ਜਾਂਦਾ ਹੈ। ਅਖੀਰ ਸੋਚਦਾ ਹੈ ਪੂਰਨ ਅਵਸਥਾ ਜਿਸ ਹਰ ਹਾਲਤ ਵਿੱਚ ਮਨ ਸ਼ਾਂਤ ਰਹਿ ਸਕੇ, ਇਹੀ ਜਿਹੀ ਅਵਸਥਾ ਪ੍ਰਾਪਤ ਹੋਣੀ ਚਾਹੀਦੀ ਹੈ। ਕਈ ਸਾਲਾਂ ਤੋਂ ਬਾਅਦ ਇੱਕ ਮਹਾਤਮਾ ਆਏ। ਰਾਜਾ, ਇੱਕ ਪੱਥਰ ਦੀ ਸ਼ਿਲਾ ਹੈ ਝੀਲ ਦੇ ਕਿਨਾਰੇ, ਉਹਦੇ ਉੱਪਰ ਚੌਂਕੜਾ ਲਗਾਈ ਸਮਾਧੀ ਵਿੱਚ ਬੈਠਾ ਹੋਇਆ। ਇੱਕ ਕੋਈ ਮਹਾਤਮਾ ਆ ਜਾਂਦੇ, ਉਹ ਵੀ ਬੈਠੇ ਰਹੇ ਕਾਫੀ ਦੇਰ ਤੋਂ ਬਾਅਦ ਜਦੋਂ ਉਹਦੀ ਸਮਾਧੀ ਟੁੱਟੀ, ਸਮਾਧੀ ਖੁੱਲੀ, ਨੇਤਰ ਖੁੱਲੇ, ਕੀ ਦੇਖਦਾ ਹੈ? ਸਾਹਮਣੇ ਕੋਈ ਮਹਾਤਮਾ ਬੈਠਾ। ਇਤਨੀ ਦੇਰ ਤੱਕ ਉਸਨੂੰ ਕੋਈ ਵੀ ਹੋਰ ਤਾਂ ਆਦਮੀ ਦਾ ਕੀ, ਕਿਸੇ ਪੰਛੀ ਦਾ ਵੀ ਦਰਸ਼ਨ ਨਹੀਂ ਸੀ। ਇਹੋ ਜਿਹੀ ਇਕਾਂਤ ਜਾ ਕੇ ਬੈਠਾ ਸੀ। ਅੱਜ ਬੜੀ ਦੇਰ ਬਾਅਦ ਇੱਕ ਮਹਾਤਮਾ ਦੇ ਦਰਸ਼ਨ, ਬੜਾ ਪ੍ਰਸੰਨ ਹੋਇਆ, ਬਹੁਤ ਖੁਸ਼ ਹੋਇਆ, ਉੱਠ ਕੇ ਨਮਸਕਾਰ ਕੀਤੀ। ਉਹ ਭਾਗ ਹਨ, ਆਪ ਦੇ ਦਰਸ਼ਨ ਹੋਏ। ਹਾਂ, ਕਹਿਣ ਲੱਗੇ ਮੈਨੂੰ ਪਰਮੇਸ਼ਰ ਨੇ ਤੇਰੇ ਵਾਸਤੇ ਭੇਜਿਆ ਹੈ, ਕੋਈ ਦੱਸੋ ਕਿਤਨੀ ਕਮੀ ਹੈ ਤੇਰੀ ਅਵਸਥਾ ਦੇ ਵਿੱਚ? ਕਹਿਣ ਲੱਗੇ ਜਿਸ ਵਕਤ ਮੈਂ ਸਮਾਧੀ ਲਗਾਉਣਾ ਹਾਂ, ਬਾਹਰੋਂ ਬਿਰਤੀ ਨੂੰ ਰੋਕ ਕੇ ਆਪਣੇ ਅਭਿਆਸ ਦੁਆਰਾ ਲਗਾਉਣਾ, ਉਦੋਂ ਸ਼ਾਂਤ ਸੁਖੀ ਰਹਿੰਦਾ ਮਨ। ਜਿਸ ਵਕਤ ਕੁਛ ਨਾ ਕੁਛ ਸਰੀਰ ਦੀ ਕਿਰਿਆ ਕਰਨੀ ਪੈਂਦੀ, ਫਿਰ ਮਨ ਫੁਰਨੇ ਉਠਾਉਂਦਾ ਹੈ। ਸੋ ਉਹ ਅਵਸਥਾ ਜਿਹੜੀ ਹੈ ਉਹ ਨਹੀਂ ਹੋਣੀ ਚਾਹੀਦੀ, ਹਰ ਵਕਤ ਇੱਕ ਰਸ ਅਵਸਥਾ ਹੋਣੀ ਚਾਹੀਦੀ। ਮਹਾਤਮਾ ਕਹਿਣ ਲੱਗੇ ਫਿਰ ਰਾਜਨ ਅਗਰ ਐਸੀ ਗੱਲ ਹੈ ਤੂੰ ਫਿਰ ਤਿਆਗ ਕਰ। ਇਹ ਗੱਲ ਸੁਣ ਕੇ ਬੜਾ ਹੈਰਾਨ ਹੋ ਗਿਆ। ਕਹਿੰਦਾ ਤਿਆਗ? ਹਜ਼ਾਰਾਂ ਮਰਬਾ ਮੀਲ ਦਾ ਰਾਜ ਭਾਗ ਮੈਂ ਛੱਡਿਆ, ਖਜ਼ਾਨੇ ਛੱਡੇ ਹਨ, ਪੁੱਤਰ ਧੀਆਂ ਰਾਣੀਆਂ ਛੱਡੀਆਂ, ਸਭ ਕੁਝ ਮਹਿਲ ਮਾੜੀਆਂ ਛੱਡਿਆ ਹੈ, ਹੋਰ ਜਿਤਨੇ ਰਾਜ ਭਾਗ ਦੇ ਸੁੱਖ ਸਾਰੇ ਛੱਡੇ ਹਨ, ਫਿਰ ਤਿਆਗ ਦੀ ਕੀ ਗੱਲ ਰਹਿ ਗਈ? ਕਹਿਣ ਲੱਗੇ ਬਸ ਪੂਰਨ ਤਿਆਗ ਕਰ, ਪੂਰਨ ਤਿਆਗ ਕਰ। ਸੋਚਦਾ ਹੁਣ ਮੈਂ ਕੀ ਤਿਆਗਾਂ? ਅਖੀਰ ਕਹਿਣ ਲੱਗਾ ਮੇਰੇ ਪਾਸ ਹੋਰ ਤਾਂ ਕੁਛ ਨਹੀਂ ਹੈ, ਛੱਪਰੀ ਹੈ, ਥੋੜਾ ਜਿਹਾ ਸਾਮਾਨ ਹੈ, ਆਸਣ ਹੈ, ਮਾਲਾ ਹੈ, ਤੁੰਬਾ ਹੈ ਤੇ ਬਰਾਗਣ ਹੈ, ਇਹੋ ਜਿਹਾ ਜੋ ਕੁਛ ਹੈ ਮੇਰੇ ਪਾਸ ਹੈ, ਤੇ ਇਹਨੂੰ ਮੈਂ ਤਿਆਗ ਦਿੰਦਾ। ਖੈਰ ਜਿਤਨਾ ਸਾਮਾਨ ਸੀ ਮਹਾਤਮਾ ਕਹਿੰਦੇ ਦੇਖ ਲੈ, ਜਦ ਤੂੰ ਪੂਰਾ ਤਿਆਗੀ ਹੋ ਜਾਏਗਾ ਤੇਰਾ ਮਨ ਪੂਰਾ ਸ਼ਾਂਤ ਹੋ ਜਾਏਗਾ। ਅਖੀਰ ਉਸਨੇ ਆਪਣਾ ਆਸਣ, ਮਾਲਾ, ਬਰਾਗਣ ਔਰ ਤੁੰਬਾ ਤਾਂਬਾ ਜੋ ਝੀਲ ਵਿੱਚ ਸਿੱਟ ਦਿੱਤਾ। ਕਹਿੰਦਾ ਹੁਣ ਤਾਂ ਮੈਂ ਪੂਰਾ ਤਿਆਗੀ ਹੋ ਗਿਆ ਨਾ। ਮਹਾਤਮਾ ਕਹਿਣਗੇ ਆਪਣੇ ਅੰਦਰ ਝਾਤੀ ਮਾਰ, ਜੇ ਤਾਂ ਤੇਰਾ ਚਿੱਤ ਪੂਰਾ ਸ਼ਾਂਤ ਹੋ ਗਿਆ ਤੂੰ ਤਾਂ ਪੂਰਾ ਤਿਆਗੀ, ਨਹੀਂ ਤਾਂ ਤਿਆਗ ਕਰ। ਕਹਿੰਦਾ ਇਹ ਅਵਸਥਾ ਤਾਂ ਨਹੀਂ ਆਈ। ਕਹਿੰਦਾ ਫਿਰ ਤਿਆਗ ਕਰ। ਹੋਰ ਕੀ ਤਿਆਗ ਕਰਾਂ? ਸੋਚਦਾ, ਕਹਿੰਦਾ ਛੱਪਰੀਆਂ ਨੂੰ ਅੱਗ ਲਾ ਦੇਣਾ, ਹੋਰ ਕੀ। ਤੀਲੀ ਘਸਾ ਕੇ ਛੱਪਰੀ ਨੂੰ ਅੱਗ ਲਾ ਦਿੱਤੀ, ਉਹ ਸੜ ਕੇ ਖਾਕ ਹੋ ਗਈ। ਕਹਿੰਦਾ ਹੁਣ ਤਾਂ ਮੈਂ ਪੂਰਾ ਤਿਆਗੀ ਹਾਂ। ਕਹਿਣ ਲੱਗੇ ਦੇਖ ਲੈ ਅੰਦਰ ਝਾਤੀ ਮਾਰ, ਜਦ ਤੂੰ ਪੂਰਾ ਤਿਆਗੀ ਹੋ ਜਾਏਗਾ, ਸਰਬ ਤਿਆਗੀ ਹੋ ਜਾਏਗਾ, ਤੇਰਾ ਮਨ ਖੁਦ ਬਖੁਦ ਠੰਡਾ ਹੋ ਜਾਏਗਾ। ਐਸੀ ਅਵਸਥਾ ਤਾਂ ਨਹੀਂ ਕਹਿੰਦੇ ਆਈ। ਕਹਿੰਦੇ ਫਿਰ ਸਰਬ ਤਿਆਗ ਕਰ। ਹੁਣ ਸੋਚਦਾ ਮੇਰੇ ਪਾਸ ਹੋਰ ਤਾਂ ਕੁਛ ਹੈ ਨਹੀਂ, ਸਰੀਰ ਨੂੰ ਫੂਕ ਦੇਣਾ।
ਉਸਨੇ ਲੱਕੜਾਂ ਇਕੱਠੀਆਂ ਕਰ ਲਈਆਂ, ਲੱਕੜਾਂ ਨੂੰ ਅੱਗ ਲਾ ਲਈ, ਭਾਂਬੜ ਮੱਚਣ ਲੱਗ ਪਿਆ, ਛਾਲ ਮਾਰਨ ਵਾਸਤੇ ਤਿਆਰ ਹੋ ਗਿਆ। ਸਾਸਨ ਸ਼ੌਕ ਵਿੱਚ ਆਇਆ ਬੰਦਾ ਕੋਈ ਪਰਵਾਹ ਨਹੀਂ ਜਾਣਦਾ। ਸੋ ਛਾਲ ਮਾਰਨ ਵਾਸਤੇ ਜੋ ਤਿਆਰ ਹੋਇਆ, ਉਸ ਮੌਕੇ ਮਹਾਤਮਾ ਨੇ ਬਾਂਹ ਫੜ ਲਈ। ਕਹਿਣ ਲੱਗੇ, ਜੇ ਤੂੰ ਇਹ ਸਰੀਰ ਨੂੰ ਅੱਗ ਵਿੱਚ ਸਾੜ ਦਿੱਤਾ, ਫੇਰ ਵੀ ਤੂੰ ਸਰਬ ਤਿਆਗੀ ਨਹੀਂ ਹੋ ਸਕੇਗਾ। ਤੇਰੇ ਚਿੱਤ ਵਿੱਚ ਇਹ ਗੱਲ ਬਣੀ ਰਹੇਗੀ, ਮੈਂ ਸਰੀਰ ਨੂੰ ਫੂਕ ਦਿੱਤਾ ਹੈ। ਅਧਿਕਾਰੀ ਸੀ, ਉੱਤਮ ਅਧਿਕਾਰੀ ਸਮਝੇਗਾ, ਉਹ ਤਿਆਗੀ ਤਾਂ ਮੈਂ ਹੈ, ਜਿਹੜੀ ਦਰਅਸਲ ਗੱਲ ਹਾਂ ਮੈਂ ਕਿਉਂ ਤੇ ਤਦੇ ਗੁਰੂ ਜੀ ਨੇ ਬਿਨ ਹਉ ਤਿਆਗ ਕਹਾਂ ਕੋ ਤਿਆਗੀ, ਬਿਨ ਵੈਰਾਗ ਕਹਾਂ ਵੈਰਾਗੀ। ਹਉ ਦੇ ਤਿਆਗ ਤੋਂ ਬਿਨਾਂ ਕੈਸਾ ਤਿਆਗ, ਕੈਸੇ ਕੋਈ ਤਿਆਗੀ ਜੀ ਹਉਮੈ ਦੇ ਤਿਆਗੇ ਬਾਝੋਂ, ਕੈਸੇ ਕੋਈ ਤਿਆਗੀ ਜੀ ਹਉਮੈ ਦੇ ਤਿਆਗੇ ਬਾਝੋਂ, ਕੈਸੇ ਕੋਈ ਤਿਆਗੀ ਜੀ ਹਉਮੈ ਦੇ ਤਿਆਗੇ, ਕੈਸੇ ਕੋਈ ਤਿਆਗੀ ਜੀ ਹਉਮੈ ਦੇ ਤਿਆਗੇ ਬਾਝੋਂ, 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 ਕੈਸੇ ਕੋਈ ਤਿਆਗੀ ਜੀ ਹਉਮੈ ਦੇ ਤਿਆਗੇ, ਕੈਸੇ ਕੋਈ ਤਿਆਗੀ ਜੀ ਹਉਮੈ ਦੇ ਤਿਆਗੇ ਬਾਝੋਂ।
ਬਿਨ ਹਉ ਤਿਆਗ ਕਹਾਂ ਕੋ ਤਿਆਗੀ, ਬਿਨ ਵੈਰਾਗ ਕਹਾਂ ਵੈਰਾਗੀ। ਤਿਆਗ ਦੇ ਸਟੇਜਸ ਹਨ। ਪਹਿਲੇ ਪਹਿਲ ਨਿੰਦਨੀ ਕਰਮ ਤਿਆਗਣੇ ਹਨ, ਮਦਰਾ ਮਾਸ, ਜੂਆ, ਠੱਗੀ, ਦੁਰਾਚਾਰ, ਜਿਤਨੇ ਵੀ ਔਰ ਨਿੰਦਨੀ ਕਰਮ ਸਾਰੇ ਪਹਿਲੇ ਤਿਆਗਣੇ, ਸਰੀਰ ਕਰਕੇ, ਫਿਰ ਮਨ ਕਰਕੇ ਵੀ ਤਿਆਗਣੇ। ਅਖੀਰ ਹੌਲੀ ਹੌਲੀ ਆਖਰੀ ਸਟੇਜ ਤਿਆਗ ਦੀ ਹਉਮੈ ਹੈ, ਦੇਹ ਹੰਗਤਾ ਤੇ ਦੇਹ ਮਮਤਾ। ਰੱਬ ਔਰ ਜੀਵ ਦੇ ਵਿਚਾਲੇ ਜੇ ਕੋਈ ਪੜਦਾ ਹੈ ਹਉਮੈ ਦਾ। ਹਉ ਭੀਤ ਪਈ ਹੈ ਵਿਚੋ, ਭਾਂਬੀਰੀ ਕੇ ਪਾਤ ਪਾਰ ਦੋ ਬਿਨ ਪੇਖੇ ਦੁਰਾਇਓ। ਇਸ ਨੂੰ ਹਉਮੈ ਦਾ ਪਰਦਾ, ਦ્વੈਤ ਦਾ ਪਰਦਾ ਵੀ ਕਿਹਾ ਜਾਂਦਾ ਹੈ। ਜਦੋਂ ਇਹ ਦੂਰ ਹੋ ਜਾਏ ਮਿਲਾਪ ਹੈ। ਦੋ ਸ਼ਖਸ ਖੜੇ ਨੇ ਵਿਚਾਲੇ, ਭਾਵੇਂ ਬਰੀਕ ਜਿਹਾ ਪਰਦਾ ਹੋਵੇ, ਦਰਸ਼ਨ ਨਹੀਂ ਹੋਣ ਦਿੰਦਾ, ਉਹ ਪਰਦਾ ਦੂਰ ਹੋ ਗਿਆ, ਮਿਲਾਪ। ਇਸੀ ਤਰ੍ਹਾਂ ਹਉਮੈ ਨੂੰ ਨਾਮ ਅਭਿਆਸ ਦੀ ਕਮਾਈ ਤੋਂ ਬਿਨਾਂ ਦੂਰ ਨਹੀਂ ਕੀਤਾ ਜਾਂਦਾ। ਗੁਰੂ ਨਾਨਕ ਜੀ ਦੇ ਘਰ ਦੇ ਵਿੱਚ ਸਭ ਤੋਂ ਵੱਡਾ ਸਾਧਨ ਨਾਮ ਹੈ। ਨਾਨਕ ਕੇ ਘਰ ਕੇਵਲ ਨਾਮ। ਗੁਰੂ ਨਾਨਕ ਦੇ ਘਰ ਦੇ ਵਿੱਚ ਨਾਮ ਦਾ ਸਿਮਰਨ, ਨਾਮ ਦਾ ਕੀਰਤਨ, ਨਾਮ ਦੀ ਵਿਚਾਰ, ਇਹ ਨਾਮ ਦਾ ਸਾਧਨ ਗੁਰੂ ਬਾਬੇ ਨੇ ਸਾਨੂੰ ਲਿਆ ਕੇ ਦਿੱਤਾ। ਗੁਰਮੁਖ ਨਾਮ ਦਾਨ ਇਸ਼ਨਾਨ। ਸੋ ਸਵੇਰ ਦਾ ਇਸ਼ਨਾਨ ਔਰ ਨਾਮ ਸਿਮਰਨ ਔਰ ਯਥਾ ਸ਼ਕਤ ਆਪਣੀ ਕਿਰਤ ਜੋ ਕੁਝ ਕਰਨੀ ਹੈ ਉਹਦੇ ਵਿੱਚ ਦਸਵੰਧ ਦਾਨ, ਇਹ ਚੀਜ਼ਾਂ ਸਾਨੂੰ ਦੱਸੀਆਂ ਗੁਰੂ ਬਾਬੇ ਨੇ। ਅਤੇ ਇਉਂ ਨਾਨਕ ਕੇ ਘਰ ਕੇਵਲ ਨਾਮ ਸਭ ਤੋਂ ਵੱਡਾ ਵੱਡੀ ਚੀਜ਼ ਗੁਰੂ ਨਾਨਕ ਜੀ ਨੇ ਵਾਹਿਗੁਰੂ ਦਾ ਨਾਮ ਦੱਸਿਆ। ਸੋ ਆਓ ਇਉਂ ਉਸ ਰਾਜੇ ਨੇ ਜਦੋਂ ਇਹ ਮਹਾਤਮਾ ਨੇ ਕਿਹਾ, ਉਹਦੀ ਸਮਾਧੀ ਲੱਗੀ। ਸੋ ਇੱਕ ਰਸ ਬਿਰਤੀ ਟਿਕ ਗਈ, ਬੜੀ ਦੇਰ ਤੱਕ ਬੈਠਾ ਰਿਹਾ। ਸੋ ਮਹਾਤਮਾ ਨੇ ਬਾਂਹ ਤੋਂ ਫੜ ਕੇ ਜੇ ਕਹਿਣਗੇ, ਹੁਣ ਤੇਰੀ ਅਵਸਥਾ ਇੱਕ ਰਸ ਹੈ, ਸਮਾਧੀ ਕਰ ਭਾਵੇਂ ਉਥਾਨ, ਜਿਹੜੀ ਸਹਿ ਸਮਾਧ ਉਹਦੀ ਸਮਾਧੀ ਉਥਾਨ ਸਮਾਨ ਹੋ ਜਾਇਆ ਕਰਦੇ ਹਨ। ਸੋ ਸਾਰਾ ਸੰਸਾਰ ਹੀ ਸਮਾਧ ਰੂਪ ਬਣ ਜਾਂਦਾ ਹੈ। ਰਾਮ ਜੀ ਵਿਸ਼ੇਸ਼ ਜੀ ਕਹਿੰਦੇ ਹਨ, ਇੱਕ ਸਮਾਧਾਨ ਇੱਕ ਬ੍ਰਿਕਸ਼ ਹੈ, ਸੋ ਉਸ ਦਾ ਅਨੁਭਵ ਰੂਪੀ ਫਲ ਹੈ, ਮਨ ਰੂਪੀ ਮਿਰਗ ਹੈ। ਜਿਸ ਮਨ ਰੂਪੀ ਮਿਰਗ ਨੇ ਇਸ ਅਨੁਭਵ ਰੂਪੀ ਫਲ ਨੂੰ ਖਾ ਲਿਆ, ਉਹ ਸਦਾ ਵਾਸਤੇ ਦੁੱਖਾਂ ਤੋਂ ਪਰੀ ਹੋ ਗਿਆ। ਉਹਦੀ ਸਮਾਧ ਟੁੱਟਦੀ ਨਹੀਂ, ਪਰ ਆਖਰੀ ਸਟੇਜ ਹੈ। ਸੋ ਇਉਂ ਕਰਕੇ ਆਓ ਖਿਆਲ ਕਰੋ, ਗੁਰੂ ਜੀ ਵੈਦ ਨੂੰ ਕਹਿੰਦੇ ਹਨ, ਵੈਦ ਜੀ ਸਭ ਤੋਂ ਵੱਡਾ ਰੋਗ, ਪਹਿਲਾ ਰੋਗ ਹਉਮੈ ਦਾ ਰੋਗ ਹੈ। ਇਸ ਦਾ ਵਾਰ-ਵਾਰ ਨਾਮ ਦਾ ਅਭਿਆਸ ਕਰ, ਹਉਮੈ ਨੂੰ ਦੂਰ ਕਰ ਵਿਚਾਰ ਦੁਆਰਾ ਤੇ ਭਾਣਾ ਮਿੱਠਾ ਮੰਨ। ਇਉਂ ਕੁਝ ਦੇਰ ਦੇ ਵਾਸਤੇ ਇਸ ਅਭਿਆਸ ਦੇ ਨਾਲ ਤੇਰਾ ਇਹ ਰੋਗ ਦੂਰ ਹੋ ਜਾਏਗਾ, ਸੁਖੀ ਹੋ ਜਾਏਗਾ। ਜਦੋਂ ਇਹ ਬਚਨ ਦੱਸਿਆ, ਉਸ ਤੋਂ ਬਾਅਦ ਗੁਰੂ ਜੀ ਕਹਿਣਗੇ, ਵੈਦ ਜੀ ਜਿਵੇਂ ਸਰੀਰਕ ਬਿਮਾਰੀਆਂ ਦਾ ਕੋਈ ਹਿਸਾਬ ਨਹੀਂ, ਕਿੰਨੀ ਕੁ ਬਿਮਾਰੀਆਂ, ਜਿਵੇਂ ਤੁਸੀਂ ਵੈਦ ਲੋਕ, ਦੁਨਿਆਵੀ ਵੈਦ, ਹਕੀਮ ਡਾਕਟਰ, ਜਿਸਮਾਨੀ ਰੋਗਾਂ ਨੂੰ ਜਾਣਦੇ, ਉਹਨਾਂ ਦਾ ਇਲਾਜ ਵੀ ਜਾਣਦੇ ਹੋ। ਇਸੇ ਤਰ੍ਹਾਂ ਮਾਨਸਿਕ ਰੋਗ ਜਿਹੜੇ ਮਨ ਦੇ ਰੋਗ ਹਨ, ਇਹਨਾਂ ਦਾ ਵੀ ਕੋਈ ਹਿਸਾਬ ਨਹੀਂ। ਸਭ ਤੋਂ ਪਹਿਲਾ ਰੋਗ ਤਾਂ ਹਉਮੈ ਹੈ। ਉਸ ਤੋਂ ਅੱਗੇ ਤੇਰੇ ਮਨ ਨੂੰ ਟੀਬੀ ਦੀ ਬਿਮਾਰੀ ਵੀ ਹੈ, ਤਪਦਿਕ ਜਿਹਨੂੰ ਕਹਿੰਦੇ ਆ। ਉਹ ਕੀ ਹੈ? ਤਪਦਿਕ ਕਹੀ ਜੀ ਬਿਮਾਰੀ ਹੈ, ਸਾਧ ਸੰਗਤ ਜਿਹਨੂੰ ਲੱਗ ਜਾਏ, ਹੌਲੀ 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 ਰੀਝਦਾ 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 ਬੁਰੀ ਤਰ੍ਹਾਂ ਉਹਦੀ ਮ੍ਰਿਤੂ ਹੋ ਜਾਂਦੀ ਹੈ। ਇਸੀ ਤਰ੍ਹਾਂ ਜਿਸ ਦੇ ਮਨ ਨੂੰ ਟੀਬੀ ਦਾ ਰੋਗ ਹੋਵੇ, ਉਹਦੀ ਵੀ ਜ਼ਿੰਦਗੀ ਉਹੀ ਜਿਹੀ ਹੁੰਦੀ, ਉਦੋਂ ਵੀ ਬਹੁਤੀ ਦੁਖਦਾਈ। ਮਨ ਦੇ ਰੋਗ ਜਿਸਮਾਨੀ ਰੋਗਾਂ ਨਾਲ ਬਹੁਤੇ ਜ਼ਿਆਦਾ ਦੁਖਦਾਈ, ਬਲਕਿ ਅਗਲੇ ਜਨਮ ਜਨਮਾਂਤਰਾਂ ਦੇ ਆਦਿ ਕਾਰਨ ਵੀ ਇਹੀ ਹਨ। ਇਸ ਕਰਕੇ ਗੁਰੂ ਜੀ ਕਹਿੰਦੇ ਤੇਰੇ ਮਨ ਨੂੰ ਟੀਬੀ ਦਾ ਰੋਗ ਹੈ, ਤਪਦਿਕ ਦਾ ਰੋਗ। ਉਹ ਕਹਿਣ ਲੱਗੇ ਕਿਰਪਾ ਕਰਕੇ ਸਮਝਾਓ ਤੇ ਉਹਦਾ ਇਲਾਜ ਵੀ ਦੱਸੋ। ਗੁਰੂ ਜੀ ਕਹਿੰਦੇ ਟੀਬੀ, ਮਨ ਦੀ ਟੀਬੀ ਕੀ ਹੈ? ਕਿਸੇ ਦੇ ਗੁਣ ਦੇਖ ਕੇ, ਕਿਸੇ ਦੀਆਂ ਵਡਿਆਈਆਂ ਦੇਖ ਕੇ, ਕਿਸੇ ਦਾ ਐਸ਼ਵਰਜ ਦੇਖ ਕੇ, ਕਿਸੇ ਦੀ ਮਹਿਮਾ ਦੇਖ ਕੇ ਜਰ ਨਾ ਸਕਣਾ, ਜਲਣਾ, ਸੜਨਾ, ਅੰਦਰੋਂ ਬਲਣਾ, ਹਸਦ ਕਰਨਾ, ਇਸ ਨੂੰ ਮਨ ਦੀ ਟੀਬੀ ਦੱਸਿਆ ਹੋਇਆ ਹੈ। ਸਾਧ ਕਿਤਨੀ ਦੁਖਦਾਈ ਹੈ, ਥੋੜਾ ਜਿਹਾ ਖਿਆਲ ਲਿਜਾਓ। ਗੁਰੂ ਨਾਨਕ ਜੀ ਸੰਸਾਰ ਦਾ ਉਧਾਰ ਕਰਦੇ ਕਰਦੇ ਅੱਜ ਇਧਰ ਹਸਨ ਅਬਦਾਲ ਨਾਮ ਕਰਕੇ ਇੱਕ ਥਾਂ ਹੈ, ਉੱਥੇ ਪਹੁੰਚੇ। ਪਹਾੜੀ ਹੈ, ਪਹਾੜੀ ਉੱਪਰ ਇੱਕ ਫਕੀਰ ਰਹਿੰਦਾ ਹੈ, ਬੜੀ ਤਪੱਸਿਆ ਕਰਦਾ ਹੈ, ਲੇਕਿਨ ਅਜੇ ਉਹਦੀ ਅਵਸਥਾ ਅਧੂਰੀ ਸੀ। ਭਾਈ ਮਰਦਾਨੇ ਨੂੰ ਪਿਆਸ ਲੱਗਦੀ ਹੈ, ਗਰਮੀ ਦਾ ਮੌਸਮ ਹੈ। ਮਰਦਾਨਾ ਕਹਿਣ ਲੱਗਿਆ ਸੱਚੇ ਪਾਤਸ਼ਾਹ ਪਿਆਸ ਲੱਗੀ ਹੈ, ਤਿਹਾ ਨਾਲ ਮਰ ਰਹੇ ਹਾਂ। ਕਹਿਣ ਲੱਗੇ ਭਾਈ ਮਰਦਾਨਾ ਪਾਣੀ ਦਾ ਪਹਾੜੀ ਤੇ ਹੈ, ਉੱਥੇ ਇੱਕ ਫਕੀਰ ਹੈ, ਹੋਰ ਨੇੜੇ ਤੇੜੇ ਪਾਣੀ ਕਿਤੇ ਨਹੀਂ, ਜਾ ਉੱਥੇ ਪਹੁੰਚ, ਮੁਸਲਮਾਨ ਫਕੀਰ ਹੈ, ਉਸ ਤੋਂ ਪਾਣੀ ਪੀਆ ਜਾ ਕੇ। ਮਰਦਾਨਾ ਚੜਾਈ ਚੜ੍ਹਦਾ ਹੈ, ਅੱਗੇ ਇੱਕ ਫਕੀਰ ਬੈਠਾ ਹੈ, ਉਹਨੂੰ ਜਾ ਕੇ ਮਰਦਾਨੇ ਨੇ ਕਿਹਾ ਫਕੀਰ ਸਾਈਂ ਪਾਣੀ ਪਿਲਾ। ਉਹਨੇ ਪੁੱਛਿਆ ਤੂੰ ਕੌਣ ਹੈ? ਕਹਿਣ ਲੱਗਾ ਮੇਰਾ ਨਾਮ ਮਰਦਾਨਾ ਹੈ, ਮਰਾਸੀਆਂ ਦੇ ਘਰ ਦਾ ਮੇਰਾ ਜਨਮ ਹੈ। ਕੀ ਕਰਦਾ ਉਹਨੇ? ਗੁਰੂ ਨਾਨਕ ਜੀ ਨਾਲ ਰਹਿੰਦਾ ਹੁੰਦਾ, ਹਾਂ, ਰੱਬੀ ਕੀਰਤਨ ਕਰਦਾ ਹੁੰਦਾ। ਇਹ ਸੁਣ ਕੇ ਘਬਰਾਏ, ਕਹਿਣ ਲੱਗੇ ਤੂੰ ਮੁਸਲਮਾਨ ਘਰ ਦਾ, ਤੇਰਾ ਜਨਮ ਮਰਾਸੀਆਂ ਦੇ ਘਰ ਦਾ, ਇੱਕ ਹਿੰਦੂ ਫਕੀਰ ਨਾਲ ਰਹਿੰਦਾ ਹੈ, ਮੇਰੇ ਪਾਸ ਪਾਣੀ ਨਹੀਂ, ਜਾ ਉਸ ਹਿੰਦੂ ਤੇ ਮੰਗ। ਈਰਖਾ ਸਾਧਨ ਕਿੱਥੇ ਤੱਕ ਪਹੁੰਚਦੀ ਹੈ। ਖੈਰ ਮਰਦਾਨਾ ਜਦੋਂ ਪਾਣੀ ਨਾ ਪਿਲਾਇਆ ਮੁੜਿਆ ਆ ਕੇ ਬਾਬੇ ਨੂੰ ਕਹਿੰਦਾ ਸੱਚੇ ਪਾਤਸ਼ਾਹ ਪਾਣੀ ਨਹੀਂ ਪਿਲਾਉਂਦਾ। ਕੀ ਕਹਿੰਦਾ? ਕਹਿੰਦਾ ਮੁਸਲਮਾਨ ਹੋ ਕੇ ਮੁਰੀ ਇੱਕ ਹਿੰਦੂ ਦਾ ਮਰੀਜ਼ ਬਣ ਗਿਆ ਤੂੰ, ਮੈਂ ਨਹੀਂ ਤੈਨੂੰ ਪਾਣੀ ਪਿਲਾਉਂਦਾ। ਕਹਿਣ ਲੱਗਿਆ ਤੂੰ ਜਾ ਕੇ ਕਹਿ ਮਰਦਾਨਿਆ ਬਈ ਇਹਨਾਂ ਗੱਲਾਂ ਤੋਂ ਤੈਨੂੰ ਕੀ ਪ੍ਰਯੋਜਨ, ਇੱਕ ਰੱਬ ਦਾ ਬੰਦਾ ਹੈ ਕੋਈ, ਸਾਰੇ ਰੱਬ ਦੇ ਬੰਦੇ ਹਨ, ਸਭ ਵਿੱਚ ਉਹੀ ਪਰਮਾਤਮਾ ਦੀ ਜੋਤ ਹੈ, ਤੂੰ ਪਾਣੀ ਪਿਲਾ ਦੋ ਘੁੱਟਾਂ ਤਾਂ ਇਹਨਾਂ ਗੱਲਾਂ ਤੇ ਕੀ ਲੈਣਾ ਹੈ। ਉਹ ਤੋਂ ਜਾ ਕੇ ਪਾਣੀ ਮੰਗ ਨਿਮਰਤਾ ਨਾਲ। ਮਰਦਾਨਾ ਫਿਰ ਗਿਆ, ਫਿਰ ਪਾਣੀ ਮੰਗਿਆ ਨਿਮਰਤਾ, ਉਸਨੇ ਫਿਰ ਜਵਾਬ ਦਿੱਤਾ, ਕਹਿਣ ਲੱਗਾ ਮੈਂ ਕਦੇ ਹਿੰਦੂ ਦੇ ਮਰੀਜ਼ ਨੂੰ ਪਾਣੀ ਨਹੀਂ ਪਿਲਾਵਾਂ। ਫਿਰ ਮੁੜਿਆ ਮਰਦਾਨਾ ਗਰੀਬ ਨਵਾਜ਼, ਉਹ ਤਾਂ ਇਤਨਾ ਤਅੱਸਬੀ, ਇਤਨਾ ਹਸਦ ਉਹਦੇ ਚਿੱਤ ਵਿੱਚ, ਸਿਰਫ ਹਿੰਦੂ ਜਾਣ ਕੇ ਵੀ ਹਿੰਦੂ ਦਾ ਮਰੀਜ਼ ਹੈ ਪਾਣੀ ਨਹੀਂ ਪਿਲਾਉਂਦਾ। ਕਹਿਣ ਲੱਗੇ ਹਾਂ ਮਰਦਾਨੇ ਉਹਦੀ ਅਵਸਥਾ ਅਧੂਰੀ ਹੈ, ਸਮਦ੍ਰਿਸ਼ਟੀ ਪ੍ਰਾਪਤ ਨਹੀਂ ਹੋਈ। ਖੈਰ ਮੈਂ ਹੁਣ ਤੀਜੀ ਦਫਾ ਜਾ ਥੋੜਾ ਜਿਹਾ ਤਾੜ ਕੇ ਪਾਣੀ ਮੰਗੋ, ਤੈਨੂੰ ਫਕੀਰ ਕਿਹਨੇ ਬਣਾਇਆ? ਤੂੰ ਸਭ ਦੇ ਵਿੱਚ ਫਕੀਰ ਦਾ ਕੰਮ ਤਾਂ ਸਭ ਦੇ ਵਿੱਚ ਇੱਕ ਪਰਮਾਤਮਾ ਦੀ ਜੋਤ ਦੇਖਣੀ। ਹਿੰਦੂ ਮੁਸਲਮਾਨ ਦਾ ਇੱਥੇ ਫਰਕਾ ਕਿੱਥੇ ਹੈ? ਪਾਣੀ ਮੰਗੋ ਤੋਂ ਜਾ ਕੇ, ਅਗਰ ਪਾਣੀ ਨਹੀਂ ਪਿਲਾਉਂ ਤਾਂ ਇੱਥੇ ਕਾਹਨੂੰ ਆਪਣੇ ਸਰੀਰ ਨੂੰ ਫੂਕਦਾ ਤਪ ਦੇ ਨਾਲ। ਉੱਥੇ ਮਰਦਾਨਾ ਫਿਰ ਪਹੁੰਚਿਆ, ਥੋੜਾ ਤਾੜ ਕੇ ਕਈ ਗੱਲ, ਫਿਰ ਨਹੀਂ ਪਾਣੀ ਪਿਲਾਇਆ। ਅਖੀਰ ਕਹਿਣਾ ਉਸੇ ਤੇ ਪਾਣੀ ਮੰਗ ਜੀ ਤੂੰ ਮਰੀਜ਼ ਹੈ। ਮੁੜਿਆ ਹਸਦ ਸੰਤ ਈਰਖਾ। ਮਰਦਾਨਾ ਆ ਕੇ ਗੁਰੂ ਦੇ ਚਰਨਾਂ ਤੇ ਸੱਚੇ ਪਾਤਸ਼ਾਹ, ਬਸ ਹੁਣ ਤਾਂ ਮੇਰੇ ਪ੍ਰਾਣ ਨਿਕਲੇ ਕਿ ਨਿਕਲੇ, ਦੋ ਤਿੰਨ ਚੱਕਰ ਮਾਰੇ, ਹੋਰ ਜ਼ਿਆਦਾ ਤਪਸ਼ ਪੈਦਾ ਹੋ ਗਈ ਹੈ, ਪਾਣੀ ਪਿਲਾਉਣਾ ਰੱਖਣਾ, ਮੈਨੂੰ ਪਿਲਾ ਦਿਓ, ਨਹੀਂ ਬਸ ਮੇਰੀ ਮੌਤ ਹੋਣ ਲੱਗੀ ਹੈ। ਉਸ ਮੌਕੇ ਗੁਰੂ ਜੀ ਮੁਸਕਰਾ ਕੇ ਕਹਿਣ, ਉੱਠ ਮਰਦਾਨਿਆ, ਤੇਰੇ ਵਾਸਤੇ ਕਰਤਾਰ ਨੇ ਪਾਣੀ ਭੇਜਿਆ, ਬੜੀ ਸੋਹਣੀ ਠੰਡੀ ਪਾਣੀ ਦੀ ਰੌ ਆ ਰਹੀ ਹੈ। ਮਰਦਾਨੇ ਨੇ ਪਾਣੀ ਪੀਤਾ, ਹੱਥ ਮੂੰਹ ਧੋਤਾ, ਹੋਸ਼ ਆਈ। ਉਸਨੇ ਫਕੀਰ ਨੇ ਦੇਖਿਆ ਸਾਰਾ ਪਾਣੀ ਮੇਰਾ ਖਿੱਚ ਲਿਆ, ਉਹ ਵੀ ਸ਼ਕਤੀ ਰੱਖਦਾ ਸੀ ਕੁਛ, ਉਸਨੇ ਪਹਾੜੀ ਰੋੜੀ। ਗੁਰੂ ਨਾਨਕ ਜੀ ਨੇ ਮਰਦਾਨਾ ਦੇਖ ਕੇ ਕਹਿਣਾ, ਸੱਚੇ ਪਾਤਸ਼ਾਹ ਪਹਾੜੀ ਆ ਰਹੀ ਹੈ ਉੱਪਰ ਉੱਠਦੀ, ਕਿਤੇ ਹੇਠਾਂ ਨਾ ਦਬ ਜਾਈਏ। ਕਹਿਣ ਲੱਗੇ, ਤੂੰ ਫਿਕਰ ਨਾ ਕਰ, ਤੇਰਾ ਕਰਤਾਰ ਹੈ। ਗੁਰੂ ਜੀ ਨੇ ਹੱਥ ਅੱਗੇ ਕਰਤਾ, ਸਾਰਾ ਪੰਜਾ ਉਹਦੇ ਵਿੱਚ ਇਉਂ ਖੁੱਭ ਗਿਆ ਜਿਵੇਂ ਕੜਾਹ ਪ੍ਰਸ਼ਾਦ ਵਿੱਚ ਪੰਜਾ ਖੁੱਭ ਜਾਂਦਾ, ਪੰਜਾ ਸਾਹਿਬ ਸ਼ਹਾਦਤ ਦਿੰਦਾ। ਖੈਰ ਜਦੋਂ ਉਸ ਦੀ ਕੋਈ ਪੇਸ਼ ਨਾ ਗਈ, ਅਖੀਰ ਗੁਰੂ ਜੀ ਦੇ ਚਰਨਾਂ ਵਿੱਚ ਆਇਆ, ਪਾਣੀ ਹੈ ਨਹੀਂ ਸੀ, ਦੁਖੀ ਹੋ ਕੇ ਆਇਆ, ਸ਼ਰਮਿੰਦਾ ਹੋ ਕੇ ਆ ਕੇ ਕਹਿਣਗੇ, ਮੈਂ ਤੁਹਾਡੇ ਮਰੀਜ਼ ਨੂੰ ਪਾਣੀ ਨਹੀਂ ਪਿਲਾਇਆ, ਮੈਂ ਬੜਾ ਗੁਨਾਹ ਕੀਤਾ ਹੈ, ਬਖਸ਼ੋ। ਗੁਰੂ ਜੀ ਕਹਿਣ ਲੱਗੇ, ਕਰਤਾਰ ਸਦਾ ਹੀ ਬਖਸ਼ਾਂਦਾ ਹੈ, ਪਰ ਤੈਂ ਘਰ ਬਾਰ ਛੱਡਿਆ ਹੈ, ਇੱਥੇ ਇਤਨਾ ਜ਼ਫਰ ਚੱਲਦਾ ਹੈ, ਫਿਰ ਤੇਰੇ ਚਿੱਤ ਵਿੱਚ ਇਹ ਦ્વੈਤ ਨਹੀਂ ਹੈ ਜੇ ਕਿ ਹਿੰਦੂ ਮੁਸਲਮਾਨ ਦਾ ਸਵਾਲ ਨਹੀਂ ਗਿਆ, ਤੂੰ ਕਾਹਦਾ ਫਕੀਰ ਹੈ ਅਜੇ ਤੱਕ? ਗੁਰੂ ਜੀ ਕਹਿੰਦੇ ਨੇ ਪਰਮੇਸ਼ਰ ਦਾ ਸਿਮਰਨ ਕਰੋ, ਭਜਨ ਕਰੋ, ਲੇਕਿਨ ਸਮਦਿਸ਼ਟਾ ਦੀ ਜਿਹੜੀ ਅਨੁਪਾਨ ਹੈ ਇਹ ਖਾਓਗੇ ਤਦ ਜਾ ਕੇ ਤੇ ਪੂਰਨ ਮੰਜ਼ਿਲ ਪ੍ਰਾਪਤ ਹੋ। ਉਸ ਮੌਕੇ ਉਸ ਨੂੰ ਐਸੀ ਗੁਰੂ ਬਾਬਾ ਨੇ ਸਿੱਖਿਆ ਦਿੱਤੀ। ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ, ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ। ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ, ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ।